ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਕਾਲੇ ਕੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਜੋ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਸੱਤ ਕੱਟੀਆਂ ਸੇਲ ਕਰਨੀਆਂ, ਬਹੁਤ ਹੀ ਸੋਹਣੀਆਂ ਸੁਨੱਖੀਆਂ ਚੰਗੀ ਕੁਆਲਿਟੀ ਦੀਆਂ। ਇੱਕ ਕੱਟੀ ਵੱਡੀ ਆ ਥੋੜੀ ਜਿਹੀ, ਉਹ ਮੀਣੀ ਆ ਜੀ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ। ਚਾਰ ਕੱਟੀਆਂ ਇੱਕੋ ਜਿਹੀਆਂ ਤੇ ਦੋ ਇੱਕੋ ਜਿਹੀਆਂ ਵਾ, ਤੇ ਦੋ ਝੋਟੀਆਂ ਸੇਲ ਕਰਨੀਆਂ ਜਿਨ੍ਹਾਂ 'ਚ ਇੱਕ ਗੱਭਣ ਤੇ ਇੱਕ ਤਾਜੀ_ਸੂਈ ਆ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਆ ਉਹਦੇ ਥਣ ਡਿੱਬ ਕੇ ਲੈ ਜਾਓ, ਤੇ ਬਾਕੀ ਕੱਟਿਆਂ ਨੂੰ ਤਾਂ ਤੁਸੀਂ ਇਦਾਂ ਹੀ ਵੇਖ ਕੇ ਖੜ ਸਕਦੇ ਜੇ। ਤੇ ਮੱਝਾਂ ਜਿਹੜੀਆਂ ਦੋ ਆ ਉਹਨਾਂ ਨੂੰ ਚੈੱਕ ਪਾਸ ਕਰਨਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਗੱਲਬਾਤ ਕਰਾਉਨੇ ਆ, ਇਹਨਾਂ ਦੀ ਡਿਟੇਲ ਲੈਣੀ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਭਾਜੀ, ਕਿਰਪਾ ਮਹਾਰਾਜ ਦੀ।
ਠੀਕ ਆ। ਐਡਰੈਸ ਦੱਸ ਦਈਏ ਜੀ।
ਐਡਰੈਸ ਭਾਜੀ ਪਿੰਡ ਕਾਲੇ ਕੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਬਲਾਕ ਤ੍ਰਿਸਕਾ ਭਾਜੀ।
ਜੀ, ਠੀਕ ਹੈ ਜੀ।
ਹਾਂਜੀ ਭਾਜੀ।
ਨਾਮ ਕੀ ਹੈ ਜੀ?
ਨਾਮ ਭਾਜੀ ਮੇਰਾ ਨਾਮ ਗੋਰਾ ਵਾ ਜੀ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਭਾਜੀ ਉਨਾਨਵੇਂ ਛੇ ਇਕਿਆਸੀ ਦਸ ਅੱਠ ਪੈਂਤੀ।
ਠੀਕ ਆ।
ਹਾਂਜੀ ਭਾਜੀ।
ਤੇ ਕੱਟੀਆਂ ਆਪਣੇ ਕੋਲ ਸੱਤ ਕੱਟੀਆਂ ਹਨਾ, ਤੇ ਦੋ ਝੋਟੀਆਂ।
ਹਾਂਜੀ ਭਾਜੀ, ਕੱਟੀਆਂ ਸੱਤ ਕੱਟੀਆਂ। ਹਾਂਜੀ। ਦੋ ਝੋਟੀਆਂ ਭਾਜੀ, ਇੱਕ ਗੱਭਣ ਤੇ ਇੱਕ ਸੱਜਰ ਆ।
ਠੀਕ ਆ।
ਹਾਂਜੀ ਭਾਜੀ।
ਪਹਿਲਾਂ ਕੱਟੀਆਂ ਦਿਖਾ ਦਈਏ ਕਿ ਝੋਟੀ?
ਹਾਂਜੀ ਭਾਜੀ, ਕੱਟੀਆਂ ਤਾਂ ਕਰ ਲਓ ਚਾਲੂ।
ਕੱਟੀਆਂ ਤੋਂ ਕਰ ਲੈਂਦੇ ਚਾਲੂ ਹਨਾ।
ਹਾਂਜੀ, ਕੱਟੀਆਂ ਤੇ ਕਰ ਲਓ।
ਤੇ ਆਹ ਚਾਰ ਇੱਕੋ ਜਿਹੀਆਂ, ਇੱਕੋ ਉਮਰ ਜਾਪਦੀ ਇਹਨਾਂ ਦੀ ਹਨਾ।
ਹਾਂਜੀ ਹਾਂਜੀ ਭਾਜੀ, ਇੱਕੋ ਜਿਹੀਆਂ ਇੱਕੋ ਜਿਹੀਆਂ। ਖੋਲਦੀ ਮਾੜੀ ਜੀ ਭਾਜੀ।
ਠੀਕ ਆ, ਖੋਲ ਲਓ, ਚਾਰੇ ਇਕੱਠੀਆਂ ਹੀ ਤੋਰ ਲਓ ਜੀ।
ਆ ਚੋਂ ਕੱਟੀਆਂ
ਬਾਕੀ ਰੱਸੀਆਂ ਗਲਾਂ ਜੀ ਝੱਬੂ ਦੀ ਥੋੜੀ ਜਿਹੀ ਔਲ ਕਰਦੀਆਂ, ਤੇ ਬਾਕੀ ਸੋਹਣੀਆਂ ਵੇਖੋ ਜੀ, ਕਾਇਮ ਆ ਜੀ, ਚੰਗੀ ਤਰ੍ਹਾਂ ਸਾਂਭੀਆਂ ਵਾ, ਸੋਹਣੀ ਖੁਰਾਕ ਪਾਈ ਆ ਕਿਸੇ ਨੇ। ਉਮਰ ਭਾਜੀ ਇਹਨਾਂ ਦੀ ਕਿੰਨੀ ਕਿੰਨੀ ਹੋਊਗੀ ਅਜੇ?
ਉਮਰ ਭਾਜੀ ਸਾਲ ਸਾਲ ਬਾਰਾਂ ਬਾਰਾਂ ਤੇਰਾਂ ਤੇਰਾਂ ਮਹੀਨੇ ਦੇ ਤੋਂ ਵੱਧ ਨਹੀਂ ਆ। ਇੱਕ ਕੱਟੀ ਘੱਟ ਹੋਊਗੀ ਭਾਜੀ ਵਿੱਚੋਂ।
ਠੀਕ ਆ। ਆਹ ਵੇਖੋ ਜੀ ਹਨਾ, ਥਣੀਆਂ ਚਾਰ ਚਾਰ ਹੀ ਆ ਇਹਨਾਂ ਦੀਆਂ ਹਨਾ।
ਹਾਂਜੀ, ਇਹ ਨੌਂ ਕੁ ਮਹੀਨਿਆਂ ਦੀ ਹੈ ਜੀ।
ਆਹ ਵੇਖੋ ਇਹਦੀਆਂ ਥਣੀਆਂ ਵੀ ਚਾਰ ਆ, ਸੋਹਣੇ ਥਣ ਲੱਗੇ ਆ ਜੀ ਇਹਨੂੰ ਵੀ, ਤੇ ਇਹਦੀਆਂ ਵੀ ਚਾਰੇ ਹੀ ਆ।
ਹਾਂਜੀ ਹਾਂਜੀ, ਚਾਰ ਚਾਰ ਭਾਜੀ, ਆਪਣੇ ਤਸੱਲੀ ਕਰਕੇ ਖੜੇ ਵੀਰ ਭਰਾ ਜੋ।
ਆਹ ਜਿਹੜੀਆਂ ਚਾਰੇ ਥਣੀਆਂ ਵਾ, ਤੇ ਇਹਨਾਂ ਚੋਂ ਇੱਕ ਵੇਖੀ ਵੀ ਜੈਡ ਬਲੈਕ ਆ ਕੱਟੀ ਹਨਾ,
ਪੂਰੀ ਜੈਡ ਬਲੈਕ।
ਕਿਹੜੀ ਆ ਉਹ ਭਲਾ?
ਉਹ ਤਾਂ ਵੱਡੀ ਭਾਜੀ ਆ ਆ ਕੱਟੀ, ਆ ਕੱਟੀ ਭਾਜੀ।
ਆਹ ਕੱਟੀ ਜੈਡ ਬਲੈਕ ਆ ਹਨਾ।
ਹਾਂਜੀ
ਤੇ ਆਹ ਵੀ ਬੜੀਆਂ ਸੋਹਣੀਆਂ ਵਾ, ਮੋਹਰਾ ਚ ਹੁੰਦੀਆਂ ਆਉਂਦੀਆਂ ਸਾਰੀਆਂ ਹੀ ਚੰਗੀਆਂ। ਲੈ ਜਾ ਵੀਰ, ਦੋ ਆ ਗਾਨਗਾ ਪਹਿਲਾਂ। ਆ ਕਰੋ ਚੈੱਕ। ਲਓ ਵੀ ਛਾਲਾਂ ਮਾਰਦੀਆਂ ਜਾਂਦੀਆਂ ਹੈ। ਲਓ ਰੌਣਕ ਲੱਗ ਜਾਣੀ ਜਿਹਨੇ ਸਾਰੀਆਂ ਲੈ ਲਈਆਂ, ਕਈਆਂ ਨਾਲ ਇਕੱਠੀਆਂ ਦਾ ਸੌਦਾ ਵੱਜ ਜਾਂਦਾ ਹੁੰਦਾ। ਤੇ ਸਾਂਭਣ ਵਾਲਾ ਵੀਰ ਫੋਨ ਲਾਵੇ, ਸਾਂਭਣ ਵਾਲੇ ਨੂੰ ਦੇਣੀਆਂ।
ਹਾਂਜੀ ਭਾਜੀ, ਨਾਲੇ ਦੇਣੀ ਆ ਭਾਜੀ।
ਤਾਂ ਮੁੱਲ ਵੇਖਿਓ ਵੀ ਵੀਰ ਕਹਿੰਦਾ ਵੀ ਨਿਗਾਹ ਨਿਗਾਹ ਜਿਹਾ ਮੁੱਲ ਇਹਨਾਂ ਦਾ ਕੋਈ ਜ਼ਿਆਦਾ ਨਹੀਂਗਾ, ਵੀ ਕੋਈ ਸੰਭਾਲ ਲੂਗਾ, ਗਾਂਹ ਮੱਝਾਂ ਬਣਨਗੀਆਂ ਤੇ ਇਹੋ ਲੱਖ ਲੱਖ ਨੂੰ ਪਹੁੰਚ ਜਾਣੀਆਂ ਮੁੜ ਕੇ ਹਨਾ, ਜਿਹਨੇ ਸੰਭਾਲੀਆਂ। ਕਰੋ ਚੈੱਕ, ਚਾਰੇ ਹੀ ਚੰਗੀਆਂ। ਆਹ ਕੱਟੀ ਜੈਡ ਬਲੈਕ ਆ ਹਨਾ, ਆਹ ਕੱਟੀ ਜੈਡ ਬਲੈਕ ਆ।
ਹਾਂਜੀ ਭਾਜੀ, ਹਾਂਜੀ
ਬਾਕੀ ਨਸਲ ਚੰਗੀ ਆ, ਬਰੀਡ ਇਹ ਆ ਕਿ ਖੁਰਾਕ ਪਾਤੀ ਤੇ ਬਰੀਡ ਇਹਨਾਂ ਦੀ ਬਣ ਜਾਣੀ ਆ।
ਤੇ ਇਹਨਾਂ ਦਾ ਵੀਰ ਜੀ ਕਿੰਨਾ ਕਰਨਾ ਮੁੱਲ?
ਭਾਜੀ, ਇਹਨਾਂ ਚਾਵਾਂ ਦਾ ਮੁੱਲ ਪੰਦਰਾਂ ਦੇ ਭਾਅ ਦੇ ਦਾਂਗੇ।
ਪੰਦਰਾਂ ਪੰਦਰਾਂ,
ਹਾਂਜੀ ਹਾਂਜੀ, ਸੱਠ ਹਜ਼ਾਰ ਦੀਆਂ ਬਣਦੀਆਂ ਭਾਜੀ।
ਸੱਠ ਹਜ਼ਾਰ ਦੀਆਂ ਹਨ,
ਜੇ ਕੋਈ ਸਾਰੇ ਆਖੜੋ ਵੀਰ ਮੇਰਾ, ਪਚਵੰਜਾ ਹਜ਼ਾਰ ਦੀਆਂ ਦੇ ਦਊਂਗਾ।
ਚਾਰੇ ਕੱਟੀਆਂ ਪਚਵੰਜਾ ਹਜ਼ਾਰ ਦੀਆਂ।
ਚਾਰੇ ਕੱਟੀਆਂ ਪਚਵੰਜਾ ਹਜ਼ਾਰ ਦੀਆਂ ਦੇ ਦਊਂਗਾ।
ਆਪੇ ਹਿਸਾਬ ਕਰ ਲੈ ਕਿੰਨੇ ਕਿੰਨੇ ਦੀਆਂ ਬਣ ਜਾਂਦੀਆਂ ਹਨਾ।
ਹਾਂਜੀ ਹਾਂਜੀ, ਜੇ ਤੇ ਇੱਕ ਨੇ ਖਾਣੀ ਫਿਰ ਹਿਸਾਬ ਕਰ ਲੈ ਬੰਦਾ ਆਪਣੇ ਹਿਸਾਬ।
ਪੰਦਰਾਂ ਦੀ ਆ, ਪੰਦਰਾਂ ਦੀ ਆ ਤੇ ਪੰਦਰਾਂ ਦੀ ਆ ਤੇ ਪੰਦਰਾਂ ਦੀ ਆ, ਪੰਦਰਾਂ ਚੌਕਾ ਸੱਠ ਤੇ ਬਾਕੀ ਪਚਵੰਜਾ ਦੇ ਦੇਣੀਆਂ।
ਹਾਂਜੀ
ਜੇ ਚਾਰੇ ਇਕੱਠੀਆਂ ਲੈ ਲਈਆਂ ਪਚਵੰਜਾ ਹਜ਼ਾਰ ਦੀਆਂ ਦੇ ਦੇਣੀਆਂ। ਫੋਨ ਲਾਵੇ ਸਾਂਭਣ ਵਾਲਾ ਕੋਈ, ਹਨਾ।
ਹਾਂਜੀ ਭਾਜੀ, ਹਾਂਜੀ। ਅੱਗੇ ਭਾਜੀ ਮੀਣੀ ਆ ਗਈ।
ਠੀਕ ਆ।
ਹਾਂਜੀ,
ਤੇ ਅਗਲੀ ਜਿਹੜੀ ਆ ਮੀਣੀ ਆ ਜੀ।
ਇਹ ਭਾਜੀ ਇੱਕ ਤੋਹਫਾ ਹੀ ਆ ਬ੍ਰਾਂਡ।
ਆਹ ਵੇਖੋ ਜੀ ਮੀਣੀ ਕੱਟੀ ਆ, ਦੋਵੇਂ ਸਿੰਗ ਹਿਲਦੇ ਆ ਜੀ।
ਵੇਖੋ ਕੱਟੀ, ਦੋਵੇਂ ਸਿੰਘ ਹਿਲਦੇ ਆ।
ਆਹ ਵੇਖੋ, ਕਰੋ ਚੈੱਕ।
ਹਾਂਜੀ,
ਹਲਾਈ ਸਿੰਗ ਵੀਰੇ।
ਆ ਲਓ।
ਲਓ ਜੀ ਮੀਣੀ ਆ, ਦੂਜਾ ਵੀ ਲਾ ਦੇ। ਮੀਣੀ ਕੱਟੀ ਜਾਣ ਦੇ। ਝੱਬੂ ਦੀ ਔਲ ਕਰਦੀ ਆ ਥੋੜੀ ਜੀ, ਬਾਕੀ ਸੰਭਾਲ ਕੱਟੀ ਦੀ ਚੰਗੀ ਕੀਤੀ ਕਿਸੇ ਵੀਰ ਨੇ ਹੈ। ਲਓ ਜੀ, ਥਣੀਆਂ ਚਾਰ ਹੀ ਇਹਦੀਆਂ ਵੀ,
ਚਾਰ ਭਾਜੀ, ਚਾਰ ਚਾਰ। ਦੇਖੋ ਭਾਜੀ ਕਿਦਾਂ ਦੀ ਕਾਲੀ ਇੱਕ ਰੰਗ ਵੇ।
ਚਾਰ ਥਣੀਆਂ, ਬਾਕੀ ਕਾਇਮ ਆ। ਪਿੱਠ ਪਿੱਠ ਬੁੜਾ ਚੰਗਾ ਚੌੜਾ। ਜਾਣਦੇ ਕੋਈ ਨਹੀਂ, ਜਾਣਦੇ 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 ਜਾਣਦੇ। ਲਓ ਵੀ ਪੂਰੀ ਕਾਇਮ ਆ ਕੱਟੀ। ਲਓ ਜੀ, ਕਈ ਸ਼ੌਂਕ ਨਾਲ ਮੀਣੀ ਕੱਟੀ ਪਾਲਦੇ ਆ, ਹੈਂ, ਲੱਭਦੇ ਆ ਕਈ ਭੈਣ ਭਰਾ ਵੀ ਮੀਣੀ ਕੱਟੀ ਲੱਭੇ ਸਾਨੂੰ।
ਹਾਂਜੀ ਭਾਜੀ, ਹਾਂਜੀ, ਮੀਣੀ। ਹਾਂਜੀ ਭਾਜੀ, ਹਾਂਜੀ ਭਾਜੀ, ਉਹ ਤਾਂ ਮਾਰੀ ਸਿਲਸਿਲਾ ਬੜਾ ਜਾਣੇ ਦੇ ਫੋਨ ਆਉਂਦੇ ਵੀਰਾਂ ਭਰਾਵਾਂ ਦਾ।
ਠੀਕ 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 ਹੈ
ਹਾਂਜੀ, ਬਾਕੀ ਜਿਹਨੂੰ ਜਿਆਦਾ ਪਰਖ ਹੋਊ, ਜਿਹੜੇ ਸ਼ੌਂਕ, ਜਿਹਨੂੰ ਸ਼ੌਂਕ ਹੋ ਮੀਣੀ ਕੱਟੀ ਦਾ, ਉਹ ਲੈ ਸਕਦਾ ਇਹਦੇ।
ਜੀ ਜੀ ਜੀ।
ਹਾਂਜੀ,
ਤੇ ਕਿੰਨਾ ਕਰਨਾ ਇਹਦਾ ਮੁੱਲ ਵੀਰ ਜੀ?
ਮੁੱਲ ਭਾਜੀ ਜਿੰਨਾ ਮਰਜ਼ੀ ਕਰੀਏ, ਪੈਂਤੀ ਹਜ਼ਾਰ ਛੋੜ ਹੀ ਹੋਣੀ ਇਹਦੀ ਕੱਟੀ ਦੀ।
ਅੱਛਾ, ਮੀਣੀ ਕੱਟੀ ਦੀ ਹਨਾ।
ਪੈਂਤੀ ਹਜ਼ਾਰ ਛੋੜ ਹੀ ਕਰਨੀ ਆ ਮੀਣੀ ਕੱਟੀ ਦੀ। ਮੇਰਾ ਵੀਰ ਕੋਈ ਕਸਾਈ ਨਾ ਕਰੇ ਇਹਦੀ।
ਠੀਕ ਹੈ ਜੀ।
ਹਾਂਜੀ, ਕਾਇਮ ਭਾਜੀ ਪੂਰੀ ਫੁੱਲ।
ਬਾਕੀ ਕਾਇਮ ਆ ਸਰੀਰੋਂ ਵੀ ਸਾਂਭਣ ਵਾਲੀ ਆ। ਜੇ ਕੋਈ ਚੰਗੀ ਸੰਭਾਲ ਕਰਦੇ ਵੀ ਛੇਆਂ ਮਹੀਨਿਆਂ ਤੱਕ ਇਹਨੂੰ ਭਾਵੇਂ ਟੀਕਾ ਲਵਾ ਦੇ, ਹਨਾ, ਵੀ ਛੇਆਂ ਮਹੀਨਿਆਂ ਅਜੇ ਖੀਰੀ ਹੋਣੀ, ਦੁੱਧ ਵਾਲੇ ਦੰਦ ਹੋਣੇ, ਦੁੱਧ ਵਾਲੇ ਦੰਦ।
ਟੀਕਾ ਰਖਾ ਲੂਗੀ ਭਾਜੀ। ਹਾਂਜੀ, ਰਖਾ ਲੂਗੀ, ਰਖਾ ਲੂਗੀ। ਹਾਂਜੀ, ਨਹੀਂ ਖੀਰੀ ਖੀਰੀ। ਹਾਂਜੀ, ਦੁੱਧ ਵਾਲੇ ਦੰਦ ਦੇ ਖੀਰੀ। ਸਾਰੀਆਂ ਕੱਟੀਆਂ ਖੀਰੀਆਂ ਹੋਣਗੀਆਂ ਮੇਰਾ ਵੀਰ। ਜੇ ਕੋਈ ਦੋਂਦੀ ਹੋਵੇ ਤੇ ਮੇਰਾ ਵੀਰ ਛੱਡ ਜੇ ਇੱਥੇ ਕੋਈ।
ਠੀਕ ਆ। ਆਹ ਛੋਟਾ ਪੂੰਗ ਵੀ ਲੈ ਆ,
ਹਾਂਜੀ ਹਾਂਜੀ, ਦੋ ਛੋਟੀਆਂ ਭਾਜੀ।
ਆਹ ਛੋਟਾ ਪੂੰਗ ਦੁੱਧ ਚੁੰਗਦੀਆਂ ਹੀ ਅਜੇ ਮੈਨੂੰ ਯਾਦੀਆਂ ਇਹ ਹੈਂ।
ਹਾਂਜੀ, ਇੱਥੇ ਕਰ
ਇੱਥੋਂ ਕੀ ਮੋੜ ਲਈ, ਕੋਈ ਨਹੀਂ। ਲਓ ਜੀ,
ਇਹਨਾਂ ਦੇ ਵੀ ਥਣ ਚਾਰ ਚਾਰ ਹੀ ਹੋਣਗੇ।
ਚਾਰ ਚਾਰ ਹੀ ਥਣ ਇਹਨਾਂ ਦੇ ਹੈਂ।
ਲੈ ਉਹਨੂੰ ਲੈ ਕੇ ਚੱਲੋ, ਇਹਨੂੰ ਲੈ ਤੋਰ ਲਾ।
ਲਓ ਇਹਨਾਂ ਦੋਵਾਂ ਦਾ ਵੀਰ ਜੀ ਮੁੱਲ ਕਿੰਨਾ ਕਰਨਾ ਜੀ?
ਜੋੜੀ ਦੇ ਦਈਏ ਭਾਜੀ ਪੰਦਰਾਂ ਦੀ।
ਪੰਦਰਾਂ ਹਜ਼ਾਰ ਦੀ, ਸੱਤ ਸੱਤ ਹਜ਼ਾਰ ਦੀ ਇੱਕ,
ਹਾਂਜੀ, ਚੌਦਾਂ ਹਜ਼ਾਰ, ਤੇਰਾਂ ਹਜ਼ਾਰ ਦੀ ਦਾਂਗੇ ਜੱਸ ਨੂੰ ਭਾਜੀ ਯਾਰ।
ਬਾਰਾਂ ਦੀ ਦੇ ਦੇ ਕੋਈ ਸਾਂਭਣ ਵਾਲਾ ਆਵੇ, ਹਨਾ।
ਧੱਕਾ ਖਾਣੇ ਬਾਰਾਂ ਦੀਆਂ ਚੱਲ ਦੇ ਦਾਂਗੇ, ਕੋਈ ਨਹੀਂ, ਬਾਰਾਂ ਦੀਆਂ ਚੱਲ ਯਾਰ।
ਕੋਈ ਨਹੀਂ ਜਾਣਦੇ। ਲਓ ਜੀ ਛੇ ਛੇ ਹਜ਼ਾਰ ਦੀ ਜਿਹੜੀ ਮਰਜ਼ੀ ਲੈ ਲਿਓ, ਹੈਂ।
ਠੀਕ ਹੈ, ਚੰਗੀਆਂ ਨੇ ਦੋਵੇਂ, ਜੋੜਾ ਜੋੜਾ ਲੈ ਲੈ ਭਾਵੇਂ।
ਸਾਂਭਣ ਵਾਲਾ ਵੀਰ ਕੋਈ ਫੋਨ ਕਰੇ, ਇਹਨਾਂ ਨੂੰ ਸੰਭਾਲ ਲੇ ਗਾਂ, ਇਹਨਾਂ ਨੇ ਮੱਝਾਂ ਬਣਨਾ ਤਿਆਰ ਹੋਣਾ, ਲੱਖ ਲੱਖ ਮੰਗਣਾ ਉਦੋਂ ਭੈਣ ਭਰਾਵਾਂ ਨੇ, ਸੰਭਾਲ ਕਰੇ ਜੇ ਕੋਈ, ਹਨਾ।
ਹਾਂਜੀ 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 ਭਾਜੀ, ਹਾਂਜੀ।
ਤੇ ਅੱਗੇ ਜਿਹੜੀ ਇਹ ਝੋਟੀਆਂ ਵੀ ਤੋਰ ਲਾਈ।
ਗੱਬਣ ਝੋਟੀ ਆ ਗਈ ਭਾਜੀ।
ਇਹ ਗੱਬਣ ਆ ਗਈ ਜੀ?
ਹਾਂਜੀ ਭਾਜੀ, ਗੱਬਣ ਗੱਬਣ।
ਗੱਬਣ ਝੋਟੀ ਆ ਜੀ। ਲਓ ਜੀ,
ਸਿੰਗ ਸੁੰਗ ਨਿੱਕੇ ਦੀ ਭਾਜੀ।
ਸਿੰਗ ਸੋਹਣਾ ਲੱਗਾ ਜੀ, ਬਾਕੀ ਸੋਹਣੀ ਆ।
ਮੁੱਲ ਤੇ ਦੱਸਿਆ ਨੀ ਭਾਜੀ, ਛੇ ਹਜ਼ਾਰ ਮੁੱਲ ਦੇ ਦੇਣੀ।
ਆ ਜਾਓ, ਆ ਜਾਓ ਵੀਰ ਜੀ।
ਛੇ ਹਜ਼ਾਰ
ਇਹ ਕਿੰਨਾ ਟਾਈਮ ਬਾਕੀ ਵੀਰ ਜੀ ਇਹਦਾ?
ਭਾਜੀ, ਇੱਕ ਮਹੀਨਾ। ਉਹ ਘਰ ਵਾਲੇ ਤੇ ਕਹਿੰਦੇ ਵੀਹ ਦਿਨ, ਪਰ ਮਹੀਨਾ ਕਰਕੇ ਦੇਣੀ ਭਾਜੀ ਆਪਾਂ।
ਇੱਕ ਮਹੀਨਾ ਬਾਕੀ। ਠੀਕ ਆ।
ਹਾਂਜੀ।
ਸਿੰਗ ਸੁੰਗ ਸੋਹਣਾ ਲੱਗਾ ਵਾ, ਬਾਕੀ ਥਣ ਵੀ ਸੋਹਣੇ ਲੱਗੇ ਆ ਜੀ। ਚੈੱਕ ਪਾਸ ਹੈ ਤੁਹਾਡੀ?
ਮੈਂ ਨਾ ਭਾਜੀ ਆਪਣੇ ਡਾਕਟਰ ਕੋਲ ਲਿਆ ਕੇ ਚੈੱਕ ਕਰਾ ਲੈ ਵੀਰ ਭਰਾ, ਆਪਣੇ ਆਪਣੇ ਯਕੀਨ ਤੇ ਬਣਾ ਲਵੇ ਅਗਲਾ, ਆਪਣੇ ਆਪਣੇ ਚੈੱਕ ਕਰਾ ਕੇ ਲੈ ਕੇ ਜਾਵੇ।
ਨਹੀਂ ਨਹੀਂ, ਚੈੱਕ ਚੈੱਕ ਆਪਾਂ ਹਰ ਕਿਸੇ ਨੂੰ ਕਹਿੰਦੇ ਵੀ ਚੈੱਕ ਕਰਾਵੇ ਕੋਈ। ਥਣਾ ਥੁਣਾ ਦੀ ਓਕੇ ਆ?
ਹਾਂਜੀ, ਕੋਈ ਸਾਡੀ ਤੇ ਬਣਾ ਲਵੇ। ਹਾਂਜੀ ਹਾਂਜੀ, ਬਾਕੀ ਸਾਰਾ ਥਣਾ ਥੁਣਾ ਸਭ ਕੁਝ ਓਕੇ ਭਾਜੀ।
ਤੁਸੀਂ ਚੈੱਕ ਕੀਤੇ ਆ ਹਨਾ?
ਹਾਂਜੀ ਹਾਂਜੀ ਭਾਜੀ।
ਅਗਲਾ ਵੀ ਆਪਣਾ ਚੈੱਕ ਕਰਕੇ ਖੜੇ, ਕਿਉਂ ਵੀਰ ਹੋਣਾ ਨੇ ਵੀ ਚੈੱਕ ਕਰਕੇ ਲਿਆਂਦੀ, ਆਪਣੀ ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ ਹੈ ਜੀ। ਤੇ ਕਿੰਨਾ?
ਬਾਕੀ ਰਾਜੀ ਆਏ ਨਾ ਕੋਈ ਕਹੇ ਵੀ ਵੀਰ ਭਰਾ ਵੀ ਲੱਸੀ ਹੈ ਕਿਤੇ।
ਹਾਂਜੀ, ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਵੇ ਦੁੱਧ ਭਾਈ ਤੇਰਾਂ ਚੌਦਾਂ ਕਿਲੋ ਚਵਾਊਗੀ ਆਰਾਮ ਨਾਲ।
ਠੀਕ ਆ।
ਹਾਂਜੀ, ਦੂਜਾ ਸੂਆ ਲਿਆ ਕੇ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਭਾਜੀ ਇਹ ਕੱਟੀ ਤਿਆਰ ਦਿੱਤੀ ਇੱਕ ਵੀਹ ਦੀ, ਹੁਣ ਪਚਾਸੀ ਹਜ਼ਾਰ ਦੀ ਦੇ ਦਾਂਗੇ, ਅੱਸੀ ਹਜ਼ਾਰ ਦੀ ਦੇ ਦਾਂਗੇ ਭਾਜੀ।
ਹਾਂਜੀ, ਛੋੜ ਹੋ ਜੂਗੀ? ਫੋਨ ਲਾਵੇ ਕੋਈ ਹਨਾ, ਪਤਾ ਨਹੀਂ ਕਿੱਥੇ ਗੱਲ ਬਣ ਜਾਣੀ ਆ, ਕੱਚੀ ਆ ਜੀ ਹਨਾ।
ਫੋਨ ਲਾਵੇ ਵੀਰ ਮੇਰਾ ਭਰਾ, ਕੋਈ ਛੋਟ ਛੱਪਾ ਕਰ ਦਾਂਗੇ ਚਲੋ ਹੋਰ। ਹਾਂਜੀ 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 ਹਾਂਜੀ, ਕੱਚੀ ਦਾ ਕਰਕੇ ਭਾਜੀ ਉਹਦਾ ਇੱਕ ਵੀਹ ਦਾ ਨਾਲ।
ਇਹ ਆ ਸੰਭਾਲ ਸਮੂਲ ਛੱਡ ਦਿਓ ਜਦੋਂ ਕੋਈ ਫੋਨ ਲਾਊਗਾ।
ਹਾਂਜੀ ਭਾਜੀ ਹਾਂਜੀ। ਅੱਗੇ ਭਾਜੀ ਗੱਭਣ ਆ ਗਈ ਉਹ ਤਿਆਰ ਸੱਚ, ਸੂਈ ਸੂਈ
ਆ ਸੂਈ ਹੈ? ਸੂਈ ਆ। ਹਾਂ, ਬੱਚਾ ਕੀ ਇਹਦੇ ਮਗਰ?
ਕੱਟਾ ਭਾਜੀ ਦੇ ਮਗਰ, ਪੰਜਵਾਂ ਦਿਨ ਭਾਜੀ ਸੂਈ ਨੂੰ।
ਕੱਟਾ ਮਗਰ ਆ ਜੀ। ਪੰਜਵਾਂ ਦੇਣੇ ਆ, ਸੋਹਣੀ ਆ। ਦੁੱਧ ਕਿੰਨਾ ਇਹਦੇ ਕੋ? ਆ ਕੱਟਾ, ਕੱਟਾ ਇਹੀ ਇਹਦਾ।
ਦੁੱਧ ਭਾਜੀ ਦਸ ਕਿਲੋ ਹਲੇ। ਹਾਂਜੀ, ਆਹ ਕੱਟਾ ਨੇ ਭਾਜੀ ਇੱਧਰ ਲਾਲ।
ਠੀਕ ਆ, ਮੱਥੇ ਥੋੜਾ ਜਿਹਾ ਚਿੱਟਾ ਪਨ ਹੈਗਾ ਹਨਾ।
ਹਾਂਜੀ
ਕਰੋ ਚੈੱਕ ਜੀ। ਆ ਜਾਓ। ਦੁੱਧ ਕਿੰਨਾ ਦੱਸਿਆ ਵਾ?
ਭਾਜੀ, ਦੁੱਧ ਵਧੀਆ ਲੀਟਰ ਵਾਲਾ ਦਸ ਕਿਲੋ ਜੇ।
ਦਸ ਕਿਲੋ। ਲੇਵਾ ਚੈੱਕ ਕਰੋ ਜੀ।
ਹਾਂਜੀ, ਕਹਿਣ ਬਾਰਾਂ ਕਿਲੋ ਤੇਰਾਂ ਕਿਲੋ ਹੈ, ਠੰਡੀ ਧੀਰੀ ਜੇ ਭਾਜੀ, ਵੇਖ ਲਓ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਹੈ, ਠੰਡੀ ਤੇਰੀ। ਲਓ ਜੀ, ਆ ਜਾਓ ਵੀਰ ਜੀ, ਮੋੜ ਲਓ।
ਠੀਕ ਹੈ।
ਕਰੋ ਚੈੱਕ ਲੇਵਾ ਇਹਦਾ ਸੋਹਣਾ। ਥਣਾ ਦੀ ਵੀਰ ਜੀ ਕੋਈ ਬਾਤ ਘੱਟ ਨਹੀਂ ਹੈਗੀ?
ਨਹੀਂ ਨਹੀਂ ਭਾਜੀ, ਥਣਾ ਦੀ ਗਾਰੰਟੀ ਹੋਊਗੀ ਆਪਣੀ ਪੂਰੀ ਫੁੱਲ।
ਠੀਕ ਹੈ,
ਕੋਈ ਭੂਰ ਹੋਵੇ, ਕੋਈ ਛੱਟਾ ਹੋਵੇ, ਨਾੜ ਹੋਵੇ, ਉਹਦੀ ਵੀ ਗਾਰੰਟੀ ਆਪਣੀ ਪੂਰੀ ਫੁੱਲ।
ਠੀਕ ਹੈ ਜੀ, ਠੀਕ ਹੈ।
ਹਾਂਜੀ ਭਾਜੀ।
ਕਰੋ ਚੈੱਕ, ਬਾਕੀ ਲੇਵਾ ਬੜਾ ਸੋਹਣਾ, ਚੰਗੀ ਹੈ, ਘੱਟ ਵਾਲਾ ਲੇਵਾ।
ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ?
ਮੁੱਲ ਭਾਜੀ ਦੇ ਦਈਏ ਇੱਕ ਵੀਹ ਦੀ।
ਛੋੜ ਕੇ ਨਹੀਂ ਕਰੋਗੇ?
ਪੰਜ ਹਜ਼ਾਰ ਇੱਕ ਪੰਦਰਾਂ ਦੀ ਦੇ ਦਾਂਗੇ ਭਾਜੀ।
ਠੀਕ ਆ।
ਹਾਂਜੀ, ਵੀਰ ਭਰਾ ਕੋ ਫੋਨ ਲਾਵੇ, ਛੋਟ ਛੱਪਾ ਹੋਰ ਕਰ ਦਾਂਗੇ।
ਇੱਕ ਪੰਜ ਹੋਰ ਹੋ ਜੂ ਮਾਨਤਾਨ ਹਨਾ।
ਹਾਂਜੀ, ਤੇ ਵੀਰ ਭਰਾ ਜੇ ਕੋ ਸਾਰੀਆਂ ਕੱਟੀਆਂ ਲਵੇ, ਉਹਦੇ ਨਾਲ ਗ- ਵੱਛੀ ਗਿਫਟ ਫ੍ਰੀ।
ਸਾਰੀਆਂ ਕੱਟੀਆਂ ਸੱਤ ਦੀਆਂ ਸੱਤ ਹੀ।
ਹਾਂਜੀ, ਸਾਰੀਆਂ ਕੱਟੀਆਂ ਜਿਹੜਾ, ਹਾਂਜੀ, ਸਾਰੀਆਂ ਕੱਟੀਆਂ ਜਿਹੜਾ ਕੋਈ ਲਊ ਵੀਰ ਸੱਤ ਆ ਤੇ ਸੱਤਾਂ ਦੇ ਸੱਤੇ ਲਊ, ਉਹਨੂੰ ਵੱਛੀ ਫ੍ਰੀ।
ਠੀਕ ਆ। ਆਹ ਵੱਛੀ ਫਰੀ ਦੇ ਦੇਣੀ ਆ। ਠੀਕ ਆ, ਲੈ ਜਾ ਵੀਰੇ ਨੂੰ ਵੱਛੀ ਨੂੰ।
ਹਾਂਜੀ, ਇਹ ਲੈਣ ਨੂੰ ਬਾਬਾ।
ਇਹ ਵੀ ਖੀਰੀ ਅਜੇ ਹਨਾ, ਬਾਕੀ ਸੋਹਣੀ ਬਰੀਡ ਬੜਾ ਚੰਗੀ ਆ ਉਹਦਾ।
ਹਾਂਜੀ
ਤੇ ਜੇ ਕੱਲੀ ਲੈਣੀ ਹੋਈ ਕਿਸੇ ਨੇ ਕਿੰਨੇ ਦੀ?
ਹਾਂਜੀ ਭਾਜੀ, ਹਾਂਜੀ। ਕੱਲੀ ਦਾ ਭਾਜੀ ਉਹਦਾ ਅੱਠ ਹਜ਼ਾਰ ਮੰਗਦੇ ਇਹਦਾ,
ਤੇ ਦਓਗੇ ਕਿੰਨੇ ਕੁ ਦੀ?
ਸੱਤ ਦੀ ਦੇ ਦਾਂਗੇ ਜੱਸ ਨੂੰ ਹੀ, ਜੱਸ ਨੂੰ ਸੱਤ ਦੀ ਦੇ ਦਾਂਗੇ।
ਠੀਕ ਆ। ਤੇ ਪਹੁੰਚ ਜੇ ਕਰਾਉਣ ਵਾਲਾ ਹੋਇਆ ਕੋਈ ਵੀਰ ਤੇ
ਪਹੁੰਚ ਫਿਰ ਅੱਠ ਚ ਪਹੁੰਚ ਕਰ ਦੂੰਗਾ।
ਜਿੱਥੇ ਮਰਜ਼ੀ ਕਰਾ ਲੇ, ਸੌ ਕਿਲੋਮੀਟਰ ਤੱਕ
ਹਾਂਜੀ, ਸੌ ਕਿਲੋਮੀਟਰ ਤੇ ਭਾਜੀ ਉਹ ਕਿਹੜਾ ਫਿਰ ਦੂਰੋਂ ਕਰਦੇ ਯਾਰ, ਇਹਦਾ ਨਾ ਕਰਾ ਲਾਂਗੇ।
ਆ, ਸੌ ਕਿਲੋਮੀਟਰ ਤੱਕ ਪਹੁੰਚ ਕਰ ਦੂਗਾ ਵੀਰ ਅੱਠ ਹਜ਼ਾਰ 'ਚ।
ਹਾਂਜੀ, ਕਰ ਦਾਂਗੇ ਭਾਜੀ।
ਤੇ ਬਾਕੀ ਆਪਣਾ ਜੇ ਥੋੜਾ ਬਹੁਤਾ ਅੱਗੇ ਪੰਜਾਹ ਕਿਲੋਮੀਟਰ ਅੱਗੇ ਹੋਇਆ ਤੇ ਉਹ ਆਪਣਾ ਕਿਰਾਇਆ ਲਾ ਲੇ ਹਨਾ।
ਹਾਂਜੀ ਭਾਜੀ, ਹਾਂਜੀ।
ਸੌ ਕਿਲੋਮੀਟਰ ਤੱਕ ਵੀਰ ਕੋ ਪਹੁੰਚ ਕਰਾ ਲੇ, ਬਾਕੀ ਆਪਣਾ ਕਿਰਾਇਆ ਲਾ ਲੇ ਹਨਾ, ਅੱਠ ਹਜ਼ਾਰ 'ਚ।
ਹਾਂਜੀ ਭਾਜੀ।
ਠੀਕ ਆ। ਤੇ ਕਰਨੀ ਕੋਈ ਗੱਲਬਾਤ ਹੋਰ ਵੀਰ ਜੀ?
ਗੱਲਬਾਤ ਭਾਜੀ ਇਹੋ ਹੀ ਵੀ ਜਿਹੜਾ ਨਾ ਮੱਝ ਸੂਈ ਸਵਾਈ ਆ ਆਪਣੀ, ਦੋ ਡੰਗ ਚੋ ਕੇ ਖੜੇ ਮੇਰਾ ਵੀਰ ਭਰਾ ਇੱਥੇ ਤਸੱਲੀ ਕਰਕੇ ਖੜੇ, ਜਿੱਦਾਂ ਹੁਣ ਗੱਭਣ ਆ ਆਪਣੀ ਚੈੱਕ ਕਰਾਉਣੀ ਚੈੱਕ ਕਰਾ ਲੈ, ਥਾਣ ਤੇ ਪਾ ਕੇ ਸਾਰਾ ਕੁਝ ਕਰਕੇ ਆਪਣੀ ਇੱਥੇ ਤਸੱਲੀ ਕਰਕੇ ਤੇ ਮੇਰਾ ਵੀਰ ਭਰਾ ਫੇਰ ਲੈ ਕੇ ਜਾਵੇ।
ਠੀਕ, ਹਾਂਜੀ, ਠੀਕ ਹੈ ਜੀ, ਸਹੀ ਹੈ,
ਹਾਂਜੀ ਭਾਜੀ, ਬਾਕੀ ਕੱਟੀਆਂ ਮਾਲ ਆਪਣਾ ਵੇਖ ਕੇ ਖੜੇ, ਜਿਹੜਾ ਵੀਰ ਭਰਾ ਨੇ ਕੱਟੀਆਂ ਚੱਲਦੀਆਂ ਨੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਾ ਲਿਓ ਵੀਰ ਨੂੰ ਫੋਨ, ਕਰ ਦਿਓ ਵੀਡੀਓ ਸ਼ੇਅਰ, ਆ ਕੇ ਗੱਬਣ ਨੂੰ ਥਣ ਟਿੱਪ ਲਿਓ ਤੇ ਜਿਹੜੀ ਤਾਜੀ_ਸੂਈ ਉਹਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ। ਕੱਟੀਆਂ ਬਾਕੀ ਬਹੁਤ ਹੀ ਸੋਹਣੀਆਂ ਵਾ। ਲਾਇਓ ਵੀਰ ਨੂੰ ਫੋਨ, ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।